ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਆਪਣੇ ਕੋਲੇ ਗੱਡੀਆਂ ਬੰਪਰ ਨੂੰ ਰੰਗ ਵਾਲੀਆਂ ਬਾਹਲੀਆਂ ਆ ਰਹੀਆਂ ਨੇ 10 ਕੁ ਦਿਨਾਂ ਤੋਂ। ਬੰਪਰ, ਡਿੱਗੀ ਆ ਕੰਮ ਵਾਲੇ ਜ਼ਿਆਦਾਤਰ ਗੱਡੀਆਂ ਆ ਰਹੀਆਂ ਨੇ। ਆ ਇੱਕ ਗੱਡੀ ਹੋਰ ਆ ਗਈ ਆਪਣੇ ਕੋਲੇ ਸਵਿਫਟ, ਬੰਪਰ ਤੇ ਡਿੱਗੀ ਇਹਦਾ ਰੰਗ ਹੋਣਾ। ਦਿਖਾਉਂਦੇ ਆ ਤੁਹਾਨੂੰ ਜੀ। ਨਵੇਂ ਬੰਪਰ ਪਾਉਣੇ ਨੇ, ਡਿੱਗੀ ਰਿਪੇਅਰ ਕਰਨੀ ਆ। ਦੋਨੇ ਬੰਪਰ ਇਹਦੇ, ਇੱਕ ਆ ਡਿੱਗੀ ਆ, ਪਹਿਲਾਂ ਵੀ ਰਿਪੇਅਰ ਕਰਾਈ ਹੋਈ ਆ ਬਾਈਆਂ ਦੀ ਤੇ ਹੁਣ ਦੁਬਾਰਾ ਫਿਰ ਆਪਾਂ ਤਿਆਰ ਕਰਦੇ ਆ। ਰੰਗ ਪੀਲਾ ਪੈ ਗਿਆ ਸੀ ਇਹਦਾ। ਤੇ ਮੂਹਰਲਾ ਬੰਪਰ ਆ, ਫੰਡਰ ਆ ਸਾਈਡ ਤੋਂ। ਬਾਕੀ ਗੱਡੀ ਠੀਕ ਆ, ਥੱਲੋਂ ਗੋਲਾ ਥੋੜਾ ਰੰਗ ਪੀਲਾ ਪਿਆ ਹੋਇਆ, ਆਹ ਕਰਨਾ ਨਹੀਂ। ਇੱਧਰ ਆ ਗਿਆ ਨਵੇਂ ਆਪਣੇ ਬੰਪਰ। ਇੱਕ ਆਹ ਸਵਿਫਟ ਆ, ਇਹਦਾ ਹੀ ਬੰਪਰ ਪਾਉਣਾ। ਉਹਦਾ ਮੂਹਰਲਾ ਬੰਪਰ ਤੇ ਇਹਦੇ ਦੋਨੇ ਬੰਪਰ ਆ ਗਏ। ਇਹਦਾ ਇਕੱਲਾ ਮੂਹਰਲਾ ਬੰਪਰ ਕਰਨਾ ਰੰਗ, ਮੂਹਰਲਾ ਹੀ ਪਾਉਣਾ ਬੰਪਰ। ਤੇ ਟਰੈਕਟਰ ਨੂੰ ਹਜੇ ਆਪਾਂ ਲੱਗੇ ਨਹੀਂ, ਇਹਨੂੰ ਰੁਕ ਕੇ ਲੱਗਾਂਗੇ। ਇਧਰੋਂ ਕੰਮ ਥੋੜਾ ਜਿਹਾ ਘਟ ਜਾਵੇ, ਫੇਰ ਟਰੈਕਟਰ ਦਾ ਕੰਮ ਸਟਾਰਟ ਕਰਾਂਗੇ। ਜਾਂ ਟਰੈਕਟਰ ਦਾ ਕੰਮ ਸਟਾਰਟ ਕੀਤਾ ਆਪਾਂ ਨੇ ਤੇ ਉਹ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਆਹ ਵੀਡੀਓ ਦੇਖ ਕੇ ਜ਼ਰੂਰ ਕਮੈਂਟ ਕਰਿਆ ਕਰੋ ਜੀ। ਤੇ ਇੱਧਰ ਵੀ ਆਪਣਾ ਕੰਮ ਚੱਲ ਰਿਹਾ ਵਰਕਸ਼ਾਪ ਗੱਡੀਆਂ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਵੈਨਿਊ 2022 ਮਾਡਲ, ਇਹਦਾ ਆਇਲ ਕੂਲਰ ਲੀਕ ਹੋ ਗਿਆ। ਆਹ ਦੇਖੋ, ਪਾਣੀ ਵਾਲੇ ਦੇ ਵਿੱਚ ਆਇਲ ਮਿਕਸ ਹੋ ਗਿਆ ਸੀ। ਇਹਦਾ ਆਇਲ ਕੂਲਰ ਆਹ ਦੇਖੋ ਕਿਵੇਂ ਗਾਂਝ ਜੀ ਬਣੀ ਹੋਈ ਆ। ਆਹ ਇਹਦਾ ਆਇਲ ਕੂਲਰ ਲੀਕ ਹੋਣ ਕਰਕੇ ਤੇ ਆਹ ਕੰਮ ਹੋ ਗਿਆ। ਇਹਦਾ ਸਮਾਨ ਫਿੱਟ ਕਰਨਾ, ਆਇਲ ਕੂਲਰ ਆਇਆ ਪਿਆ। ਪੈਟਰੋਲ ਆ ਗੱਡੀ, 2022 ਮਾਡਲ, ਹੁੰਡਈ ਵਾਲੇ ਵੈਨਿਊ, ਟੌਪ ਮਾਡਲ ਆ ਵੈਨਿਊ। ਬਾਕੀ ਇੱਧਰ ਕੰਮ ਚੱਲ ਰਿਹਾ ਆਪਣਾ ਸਾਰਾ ਹੀ ਦੇਖੋ। ਇੱਧਰ i20 ਦਾ ਕੰਮ ਚੱਲ ਰਿਹਾ। ਇੱਧਰ ਸਵਿਫਟ ਦੀ ਸਰਵਿਸ ਹੋ ਰਹੀ ਆ। ਤੇ ਇੱਧਰ ਨੋਵਾ ਦੇ ਰੂਟਰ ਖੋਲੇ ਹੋਏ ਨੇ, ਉਹ ਬਰੀਜਾ ਦੀ ਸਰਵਿਸ ਹੋ ਰਹੀ ਆ। ਵਰਨਾ ਦਾ ਕੰਮ ਹੋ ਗਿਆ, ਇਹਦੇ ਡਿਕਸਾਂ ਪਾਈਆਂ ਨੇ। ਇਹਦਾ ਪੰਪ ਖੋਲਿਆ ਹੋਇਆ, ਡੀਜ਼ਲ ਪੰਪ। ਇੱਧਰ ਖੜੀ ਆ ਜੈਨ, ਜੈਨ ਦਾ ਕੰਮ ਵੀ ਚੱਲ ਰਿਹਾ। ਆ ਸਕਾਰਪੀਓ ਤਿਆਰ ਕਰਨੀ ਆ। ਤਿਆਰ ਕੀ, ਇਹਦਾ ਮਤਲਬ ਇੰਜਣ ਚੇਂਜ ਕੀਤਾ, ਬਦਲਿਆ, ਦੂਜਾ ਇੰਜਣ ਰੱਖਿਆ ਲਿਆ ਕੇ ਡਿਸਪੋਜ਼ਲ, ਹੋਰ ਫਿਟਿੰਗ ਫੁਟਿੰਗ ਕਰਨੀ ਆ। ਇੱਧਰ ਆ ਸਾਰੇ ਗੱਡੀਆਂ ਕੰਮ ਹੋਇਆ ਖੜਾ, ਰੈਡੀ ਆ। ਤੇ ਬਾਕੀ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ। ਵੀਡੀਓ ਦੇਖ ਕੇ ਆਪਣੀ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਹੜੇ ਵੀਰ ਭਰਾ ਨੇ ਪੇਜ ਨੂੰ ਨਹੀਂ ਫੋਲੋ ਕੀਤਾ, ਜਰੂਰ ਕਰੋ, Lakhraj ਮੋਟਰ ਗੈਰੇਜ ਰਾਏਕੋਟ। ਤੇ ਵੀਡੀਓ ਕਿਹੋ ਜਿਹੀ ਲੱਗਦੀ ਆ ਆਪਣੀ, ਕਿਹੋ ਜਿਹੀ ਨਹੀਂ, ਜਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ। ਸਤਿ ਸ੍ਰੀ ਅਕਾਲ। ਵੀਡੀਓ ਦੇਖ ਕੇ ਆਪਣੀ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਹੜੇ ਵੀਰ ਭਰਾ ਨੇ ਪੇਜ ਨੂੰ ਨਹੀਂ ਫੋਲੋ ਕੀਤਾ, ਜਰੂਰ ਕਰੋ, Lakhraj ਮੋਟਰ ਗੈਰੇਜ ਰਾਏਕੋਟ। ਤੇ ਵੀਡੀਓ ਕਿਹੋ ਜਿਹੀ ਲੱਗਦੀ ਆ ਆਪਣੀ, ਕਿਹੋ ਜਿਹੀ ਨਹੀਂ, ਜਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ। ਸਤਿ ਸ੍ਰੀ ਅਕਾਲ।